ਜੀ ਦੇਖੋ ਹਾਲਤ ਕਿਚਨ ਦੀ, ਨੈਕਸਟ ਪੁਆਇੰਟਾਂ ਤੇ ਪਹੁੰਚ ਚੁੱਕੀ ਹੈ ਕਿਚਨ। ਸਾਰੀ ਭੁੰਨ ਭੁੰਨ ਹੋ ਗਈ ਇੱਧਰ। ਮਿਸਤਰੀ ਹੁਣ ਗਿਆ ਵਿਚਾਰਾ, ਸਵੇਰੇ ਆਊਗਾ। ਇੰਨਾ ਬੁਰਾ ਹਾਲ ਹੋ ਗਿਆ ਜੀ, ਸਾਰੇ ਮਿੱਟੀ ਮਿੱਟੀ ਹੋਈ ਪਈ ਹੈ, ਬੁਰਾ ਹਾਲ, ਕਿਰਚ ਕਿਰਚ। ਇੱਧਰ ਨੂੰ ਕਿੱਧਰ ਜਾਂਦਾ? ਭਾਂਡੇ ਤਾਂ ਇੱਧਰ ਬਣਾਤੀ ਮੇਰੇ ਰਸੋਈ ਤੇ ਤਾਂ।
ਓ।
ਇੱਧਰ ਚੱਲ, ਇੱਧਰ ਚੱਲ, ਕਿਸੇ ਮਿੱਟੀ ਲੱਗ ਜਾਣੀ ਫਿਰ ਤੂੰ ਉਦਾਂ ਹੀ ਜਾਊਂਗਾ ਅੰਦਰ।
ਮੈਂ ਉਹ ਸੱਜਾ।
ਇੰਨੀ ਜ਼ਿਆਦਾ ਮਿੱਟੀ ਅੰਦਰ, ਬਾਕੀ ਮ- ਘਰ 'ਚ ਵੀ ਮਿੱਟੀ ਹੋ ਗਈ ਨਾ। ਚਲੋ ਕਿਚਨ ਤਾਂ ਜਿਹੜੀ ਹੋਣੀ ਤੀ ਹੋਣੀ ਤੀ, ਇੱਧਰ ਬਾਹਰ ਤੱਕ ਇੰਨੀ ਜ਼ਿਆਦਾ ਮਿੱਟੀ ਘੱਟਾ। ਚਲੋ ਜਦ ਬਣੂਗੀ ਨਾ ਫਿਰ ਤੁਹਾਨੂੰ ਦਿਖਾਉਂਗੀ ਕਿਚਨ, ਫਿਲਹਾਲ ਤਾਂ ਆਹੀ ਹਾਲ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਮੰਗਲਵਾਰ ਦਾ। ਸਵੇਰ ਦੀ ਭੰਨ ਤੋੜ ਹੋ ਰਹੀ ਹੈ ਕਿਚਨ 'ਚ, ਮਿੱਟੀ ਉਹ ਮਿੱਟੀ, ਸਾਰੇ ਕਿਰਚ ਕਿਰਚ ਹੋ ਰਹੀ ਹੈ ਜੀ ਪੂਰੇ ਘਰ 'ਚ। ਬਹੁਤ ਜ਼ਿਆਦਾ ਮਿੱਟੀ ਵਾਲਾ ਕੰਮ ਹੈ, ਮਤਲਬ ਕਿ ਜਿੱਥੇ ਵੀ ਹੱਥ ਲਾਉਂਦੇ ਮਿੱਟੀ ਮਿੱਟੀ ਹੁੰਦੀ ਹੈ ਤੇ ਮਿੱਟੀ ਤੇ ਬਹੁਤ ਜ਼ਿਆਦਾ ਘਲ ਆਉਂਦੀ ਹੈ ਮੈਨੂੰ। ਚਲੋ ਹੁਣ ਕਿਆ ਕਰਨਾ, ਕੰਮ ਤਾਂ ਹੁਣ ਕਰਵਾਉਣਾ ਹੀ ਹੈ। ਤੇ ਕਿਚਨ ਦਾ ਆਪਣਾ ਸੈਟਅਪ ਪੂਰੀ ਹੈ, ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ। ਹੁਣ ਜੀ ਅਸੀਂ ਜਾਣਾ ਹੈ ਟਾਇਲਸ ਲੈਣ। ਭਾਈ ਜਿਹੜਾ ਭੰਨ ਤੋੜ ਵਾਲਾ ਇਹ ਹੁਣ ਉਹ ਚਲੇ ਗਿਆ ਘਰ ਆਪਣੇ, ਤੇ ਹੁਣ ਅਸੀਂ ਸ਼ਾਮ ਨੂੰ ਜਾ ਕੇ ਲੈ ਕੇ ਆਉਂਦੇ ਆ ਟਾਇਲਸ ਤੇ ਜਿਹੜਾ ਸਮਾਨ ਸੀਮਿੰਟ ਵਗੈਰਾ ਉਹਨੇ ਮੰਗਾਇਆ ਉਹ ਲੈ ਕੇ ਆਉਣਾ ਸੀ। ਹੁਣ ਚੱਲੇ ਜੀ ਅਸੀਂ ਮਾਰਕੀਟ, ਮੈਂ, ਸਾਹਿਬ, ਮੰਮੀ ਜੀ।
ਤੇ ਫੈਟ ਹੁੰਦੀ ਹੈ।
ਅੱਛਾ।
ਤਾਂ ਇਹਦੇ ਚ ਤੁਹਾਨੂੰ ਕੱਟ ਮਿਲਣੀ।
ਵਰਟੀਫਾਈਡ ਵਾਲੀ ਲੈਂਦੀ।
ਆ ਚੁੱਕੀ ਹੈ ਜੀ ਘਰ ਤੇ ਕਿਚਨ ਦੀ ਇਹ ਇਹ ਹਾਲਤ ਹੈ ਜੀ। ਸੈਟਿੰਗ ਹੋ ਗਈ ਸਾਰੀ, ਕੱਟ ਵੱਢ ਜਿੰਨੀ ਵੀ ਕਰਨੀ ਸੀ। ਕੱਲ੍ਹ ਨੂੰ ਆਊਗਾ ਟਾਇਲ ਲਾਣੇ ਵਾਲਾ ਮਿਸਤਰੀ, ਫਿਰ ਲਾਊਗਾ ਜੀ ਟਾਇਲ ਉਰੇ। ਭੰਨ ਤੋੜ ਦਾ ਜਿਹੜਾ ਕੰਮ ਉਹ ਕੰਪਲੀਟ ਹੋ ਚੁੱਕਿਆ ਹੈ ਤੇ ਮਿਸਤਰੀ ਹੁਣ ਘਰ ਜਾ ਚੁੱਕਿਆ ਹੈ, ਕੱਲ੍ਹ ਨੂੰ ਆਊਗਾ ਉਹ ਟਾਇਲ ਲਾਉਣ। ਤੇ ਅੱਜ ਹੁਣ ਮੈਂ ਸਾਰਾ ਜਿੰਨੀ ਵੀ ਮਿੱਟੀ ਘੱਟਾ ਪੈ ਗਿਆ ਤਾਂ ਉਹਦੀਆਂ ਸਫਾਈਆਂ ਕਰਕੇ, ਕਿਉਂਕਿ ਮਿੱਟੀ ਵਿੱਚ ਬਹੁਤ ਔਖਾ ਹੈ ਜੀ ਮ- ਮਿੱਟੀ ਵਾਲਾ ਕੰਮ ਜਿਹੜਾ ਕਰਾਉਣਾ ਥੋੜ੍ਹਾ ਜਿਹਾ। ਚਲੋ ਹੁਣ ਤਾਂ ਜਿਹੜਾ ਜ਼ਿਆਦਾ ਮਿੱਟੀ ਵਾਲਾ ਕੰਮ ਤਾਂ ਉਹ ਤਾਂ ਕੰਪਲੀਟ ਹੋ ਚੁੱਕਿਆ। ਹੁਣ ਟਾਇਲ ਲੱਗਣੇ ਨੂੰ ਥੋੜ੍ਹੀ ਬਹੁਤੀ ਮਿੱਟੀ ਚਲੋ ਕੱਟੂਗੇ, ਟਾਇਲਾਂ ਜ਼ਿਆਦਾ ਆਉਣੀ ਹੈ, ਪਰ ਜ਼ਿਆਦਾਤਰ ਜਿਹੜਾ ਉਹ ਕੰਪਲੀਟ ਹੋ ਗਿਆ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨੇ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.